ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਸੁਬਾਹ ਸੁਬਾਹ ਵੱਜ ਰਹੇ ਆ ਜੀ ਖੇਤ 'ਚ ਗੇੜੇ, ਤੇ ਬਹੁਤ ਵਧੀਆ ਸੁਬਾਹ ਦਾ ਗੇੜਾ ਵੱਜਦਾ ਵੀਰੋ। ਚਲੋ ਅੱਜ ਤਾਂ ਸਾਰੀ ਦਿਹਾੜੀ ਜਾਂਦੇ ਆ, ਪਰ ਜੋ ਸਭ ਤੋਂ ਪਹਿਲਾ ਗੇੜਾ ਹੁੰਦਾ ਉਹਦਾ ਆਨੰਦ ਲੱਗੇ ਹੁੰਦਾ, ਕਿਉਂਕਿ ਚਲੋ ਓਸ ਵੀ ਪਈ ਵੀ ਹੁੰਦੀ ਆ, ਫਸਲ ਤੇ ਡਰ ਲੱਗਦਾ ਥੋੜ੍ਹਾ ਜਿਹਾ, ਲਾਗ ਨੂੰ ਹੋ ਕੇ ਲੰਘਦੇ ਨਹੀਂ ਖਹਿ ਕੇ ਲੰਘਦੇ, ਇਹ ਚੀਜ਼ ਦਾ ਫਰਕ। ਹੁਣ ਪਾਪਾ ਜੀ ਪਿੱਛੇ ਖੱਬਲ ਦੇ ਉੱਪਰ ਮੈਂ ਕਹਿੰਦਾ ਦਸ ਬਾਰਾਂ ਗੇੜੇ ਦੇ ਗਏ। ਉਹਨਾਂ ਦਾ ਆਪਣੀ ਰੂਟੀਨ ਹੈ ਜੀ, ਚੱਲੀ ਜਾਂਦੀ ਹੈ, ਉਹ ਆਪਣਾ ਕੰਮ ਕਰੀ ਜਾਂਦੇ ਆ। ਅਤੇ ਫਸਲਾਂ ਵੀਰੋ ਬਹੁਤ ਵਧੀਆ ਖੜ੍ਹੀਆਂ, ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ। ਸੁਬਾਹ ਸੁਬਾਹ ਹੁਣ ਵੀ ਖਬਰੀ ਕੈਮਰਾ ਸਪੀਕਰ ਫੋਕਸ ਕਰਦਾ ਹੋਵੇ, ਦੇਖੋ ਸਪੀਕਰ ਲੱਗਿਆ ਹੋਇਆ, ਬਹੁਤ ਜ਼ਿਆਦਾ ਸਪੀਕਰਾਂ ਦੀ ਆਵਾਜ਼ ਆ ਰਹੀ ਵੀਰੋ ਗੁਰਦੁਆਰਿਆਂ ਦੀ। ਅਤੇ ਗੁਰਬਾਣੀ ਚੱਲੀ ਜਾਂਦੀ ਸਵੇਰ ਸ਼ਾਮ, ਇੱਕ ਨਾ ਹੀ ਗੇੜਾ ਖੇਤ ਦੇ ਵਿੱਚ ਵੱਜੀ ਜਾਂਦੇ ਆ। ਚਲੋ ਬਾਈ ਰਾਜੂ ਬਾਈ ਵੀ ਲੱਗਿਆ ਵਾ, ਮੱਕੀ ਬੀਜਤੀ ਉਹਨੇ, ਉਹਦੇ ਨਾਲ ਵੀ ਮਿਲਾਉਂਦੇ ਆ ਤੁਹਾਨੂੰ। ਚਲੋ ਜੀ ਚੱਲੀ ਜਾਂਦੇ ਆ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ, ਇੱਕਣਾ ਹੀ ਚੱਲਦੇ ਵੀ ਰਹੇ ਅਤੇ ਪਰਮੇਸ਼ਰ ਚਲਾਉਂਦਾ ਵੀ ਰਹੇ, ਇਹੀ ਅਰਦਾਸ ਕਰੋ। ਚਲੋ ਬਾਕੀ ਪਿਛਲੇ ਕੈਮਰੇ ਨਾਲੇ ਤੁਹਾਨੂੰ ਹੁਣ ਕਣਕ ਕੰਨੀ ਝਾਤੀ ਮਰਾ ਦਿੰਦਾ ਪਿੰਡ ਵਾਲੀ ਮੋਟਰ ਪਰ, ਤੇ ਰਾਜੂ ਬਾਈ ਨਾਲ ਵੀ ਮਿਲਦੇ ਆ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਸੁਬਾਹ ਸੁਬਾਹ ਆ ਲਓ ਇੱਧਰ, ਹਾਲੇ ਉਹ ਗਿਆ ਪਰਛਾਵਾਂ ਦੇਖੋ ਦਰਖਤਾਂ ਦਾ ਜਿੱਥੇ ਮੈਂ ਖੜਾ, ਕਿਉਂਕਿ ਸੂਰਜ ਵਿੱਚ ਨੂੰ ਆ ਉਹ ਵੀ ਉਹ ਆ ਹਾਲੇ। ਤੇ ਚਾਰਾਂ ਸਾਡੇ ਬਾਈ ਬਹੁਤ ਵਧੀਆ। ਤੇ ਉਹ ਗੁਰਦੁਆਰਾ ਸਾਹਿਬ ਦਾ ਸਪੀਕਰ ਚੱਲ ਰਿਹਾ ਇਹਨਾਂ ਦਾ, ਆ ਲਓ ਇੱਕਣਾ ਬਾਈ। ਚਲੋ ਤੇ ਬਾਈ ਰਾਜੂ ਬਾਈ ਲੱਗਿਆ ਵਾ, ਉਹ ਉਹਦੇ ਕੋਲ ਨੂੰ ਚੱਲਦੇ ਆ, ਮਿਲਾਉਂਦੇ ਆ ਤੁਹਾਨੂੰ। ਕੰਮ ਲੱਗੇ ਹੋਏ ਆਪਣੇ ਆਪਣੇ ਸਾਰੇ। ਇੱਧਰ ਤਾਇਆ ਜੀ ਵੀ ਲੱਗੇ ਹੋਏ ਪੂਰੇ ਜੋਰੋ ਜੋਰੀ। ਤੇ ਇੱਧਰ ਬਾਈ ਕੜਤੇ ਛਿਆੜ ਬੀਜਤੀ ਮੱਕੀ ਕਹਿੰਦੇ ਰਾਜੂ ਬਾਈ ਨੇ ਮਿਲਾਉਂਦੇ ਨੂੰ। ਤੇ ਸੁਬਾਹ ਸੁਬਾਹ ਖੇਤਾਂ 'ਚ ਗੇੜਾ ਵੱਜ ਰਿਹਾ ਜੀ। ਆ ਦੇਖੋ ਓਸ ਵੀ ਪੂਰੀ ਆ ਹੈ ਨਾ। ਤੇ ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਆਹ ਇੱਧਰ ਥੱਬਾ ਵੱਢ ਕੇ ਆਇਓ ਰੱਖਤਾ।
ਕੱਲ੍ਹ ਵੱਢਿਆ ਦਾ ਆ ਦਿਨ ਚੱਕੀ ਦਾ ਅੱਜ।
ਹਾਂ
ਕੱਲ੍ਹ ਫਿਰ ਟਾਈਮ ਬਹੁਤ ਘੱਟ ਦਾ।
ਅੱਛਾ
ਕੱਲ੍ਹ ਫਿਰ ਪਹਿਲਾਂ ਬਾਉਣ ਦੀ ਸਲਾਹ ਦੀ ਬਾਹ ਕੇ ਚੱਲ ਕੱਲ੍ਹ ਨੂੰ ਬੀਜੂਗੇ।
ਹਾਂ
ਬਸ ਫਿਰ ਟਾਈਮ ਆਈ ਗਿਆ ਜਿਹੜੇ ਹਿਸਾਬ ਨਾਲ।
ਆ ਗੱਬੇ ਆਹ ਛਾੜ ਕਾ ਤੇ ਦਬਿਆ ਵਾ।
ਕਿਹੜਾ? ਆਹ ਇੱਥੇ ਥੋੜ੍ਹੀ ਜਗ੍ਹਾ ਕੈੜੀ ਹੋਊਗੀ, ਇੱਥੇ ਟਰੈਕਟਰ ਮੁੜਦਾ ਸੀ ਨਾ ਪਹਿਲਾਂ ਸੁਹਾਗਾ ਲੈ ਕੇ, ਇੱਥੇ ਥੋੜ੍ਹਾ ਜਿਹਾ ਘੱਟ ਮੁੜਦਾ ਇਹਦੀ ਜਗ੍ਹਾ 'ਤੇ।
ਹਾਂ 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 ਦੇਖਿਆ ਫਿਰ ਇਹ ਆ ਚੀਜ਼, ਇੱਥੇ ਬੰਦਾ ਬਿਠਾ ਹੋਣਾ ਤਾਂ ਮਾੜਾ ਜਿਹਾ।
ਬਸ ਠੀਕ ਆ, ਹਾਂ ਕਹੀ ਕੇ ਕਰ ਦੂੰਗਾ ਮਾੜਾ ਮੋਟਾ ਜੀ ਲੋੜ ਪਈ।
ਹੈਂ
ਵੀ ਆਪਾਂ ਨਾ ਖਾਣਾ ਨਹੀਂ ਚਾਹੀਦੀਆਂ ਜ਼ਰੂਰ ਪਾਣੀ ਕੱਢਣ ਨੂੰ, ਖੜਨੇ ਨੂੰ ਪਤਲਾ ਪਤਲਾ।
ਹੂੰ, ਹੁਣ ਨਾ ਪਾਣੀ ਲਾਈ ਇਹਨੂੰ।
ਨਾ ਨਾ ਹੁਣ ਨਹੀਂ ਲਾਉਂਦਾ ਹਲੇ, ਪੰਜ ਚਾਰ ਦਿਨ ਦੇਖਾਂਗੇ ਇਹਨੂੰ।
ਹਾਂ, ਹੁਣ ਤਾਂ ਬਹੁਤ ਗਿੱਲਾ ਖੇਤ, ਸਿਰਿਆਂ ਪਰ ਆ ਕੇ ਹੀ ਆਹ ਤੇਰਾ।
ਉਹ ਖਾਣ ਨੂੰ ਗਿੱਲਾ ਉਹ ਨਹੀਂ,
ਅੱਛਾ, ਖਬਰ ਭਾਈ ਸਵੇਰੇ ਕਰਕੇ ਸਲਾਬੀ ਚੜਿਆ ਹੋਵੇ।
ਸਵੇਰ ਕਰਕੇ ਲੱਗਦਾ। ਮੈਂ ਸਿਆੜ ਕੱਢਣੇ ਤੇ ਅੱਜ ਸਵੇਰੇ ਬਹੁਤ ਫਰਕ ਗਿੱਲ ਦਾ ਪੈਂਦਾ।
ਅੱਛਾ। ਹੂੰ
ਛਿੱਟਾ ਮੈਂ ਕੱਲ੍ਹ ਦੇ ਦਿੱਤਾ ਤਾਂ ਮੇਰੀ ਸਲਾਹ ਦੀ ਕੱਲ੍ਹ ਮੈਂ ਪਤਲਾ ਜਿਹਾ ਫਾਲਾਂਗਾ ਬਾਅਦ ਮੈਂ ਵੀ ਸਵੇਰ ਨੂੰ ਸਿਆੜ ਕੱਢ ਦੂੰਗਾ।
ਹੂੰ ਹੂੰ
ਤੇ ਗੱਗਾ ਕਹਿੰਦਾ ਤੂੰ ਰਹਿਣ ਦੇ ਵਾਹੁਣ ਨੂੰ, ਵੀ ਡੂੰਘੇ ਦਾਣਾ ਮਿਲ ਜਾਣਾ, ਇੱਕ ਨੂੰ ਸਿਆੜ ਕੱਢ ਦੇ।
ਹੂੰ।
ਫਿਰ ਮੈਂ ਸਿਆੜੇ ਕੱਢ ਤੇ। ਹੁਣ ਦੇਖਾਂਗੇ ਪੰਜ ਚਾਰ ਦਿਨ ਚ ਨਿਕਲੇ ਤੂੰ ਵੀ ਦੇਖਾਂਗੇ ਚੱਲ ਪਈ, ਫਿਰ ਲਾ ਦੇਣਾ ਪਤਲਾ ਜਿਹਾ ਪਾਣੀ ਇੱਕ ਵਾਰ।
ਅੱਛਾ। ਹੂੰ, ਤੂੰ ਹੀ ਤਾਂ ਚੱਲਣੀ ਆ ਜਾਂ ਮਿੱਟੀ ਦਾਣੇ ਪਰ ਆ ਗਈ।
ਨਹੀਂ ਸੁੱਕ ਦੀ ਥੋੜ੍ਹੀ ਜਿਹੀ ਮੈਨੂੰ ਸੁੱਕ ਲੱਗਦੀ ਸੀ ਵਿੱਚ ਵੀ ਉਹਦੇ ਕਰਕੇ ਮੈਂ ਕਹਿੰਦਾ ਤਾ ਵੀ ਫਰਕ ਨਾ ਹੋਵੇ।
ਨਹੀਂ ਨਹੀਂ। ਹੂੰ। ਅੱਛਾ।
ਹਾਂ ਹੁਣ ਤਾਂ ਮੈਂ ਡੌਲਾਂ ਐਂ ਕਰ ਦਿੰਦੇ ਸੈੱਟ ਐਨ ਇਹ, ਪਰ ਇਹ ਹੁੰਦੀਆਂ ਨਹੀਂ ਨਾ ਇਸ ਟਾਈਮ ਹੈਗੀਆਂ।
ਹੂੰ, ਆ ਲੈ। ਹਾਂ।
ਹੁਣ ਆਹ ਮਿੱਟੀ ਫੜਦੀ ਹੈ ਕਹੀ ਜ਼ਿਆਦਾ, ਥੋੜ੍ਹੀ ਧੁੱਪਾਂ ਲੱਗੇ ਤੇ ਹੋਣੇ ਸੈੱਟ।
ਹੂੰ, ਚੱਲ ਗਏ ਦਾ ਵੀ ਕੱਲ੍ਹ ਹੀਲਾ ਹੋ ਗਿਆ।
ਗੈਂ ਦਾ ਹੀਲਾ ਕੱਲ੍ਹ ਕਰਤਾ, ਬਾਅਦ ਚ ਪਤਾ ਲੱਗਿਆ।
ਆ ਫੜੀ ਫਿਰ ਸਵੇਰੇ।
ਇਹ ਗੱਡੀਆਂ ਇੱਧਰ ਤਾਰਾਂ ਪਰਸੋਂ ਇੱਧਰ ਆ ਗਈ ਦੇਖੋ।
ਅੱਛਾ, ਉਹ ਕੱਲ੍ਹ ਜੀਤ ਲੈ ਗਿਆ।
ਹਾਂ ਮੈਨੂੰ ਪਤਾ ਨਹੀਂ।
ਠੀਕ ਹੈ। ਤੇ ਬਾਈ ਉਹ ਦੇਖੋ ਬਾਈ, ਉਧਰ ਖੰਡਾ ਕਿੱਕਣਾ ਚਮਕ ਰਿਹਾ ਨਵਾਂ ਗੁਰਦੁਆਰੇ ਪਰ, ਹਵਾ ਚੱਲ ਰਹੀ ਹੈ।
ਹਾਂ ਮਾਰਦਾ ਮੈਂ ਕਹਿੰਦਾ ਘੁੰਮਦਾ ਉਹ
ਹੈਂ, ਆਹੋ, ਉੱਪਰਲਾ ਖੰਡਾ ਘੁੰਮ, ਜਿਹੜੀ ਪੱਤੀ ਲੱਗੀ ਵੀ ਉਹ ਘੁੰਮਦੀ ਹੈ।
ਕੀ ਆ।
ਉਹ ਦੇਖੋ ਬਾਈ, ਦਿਨ ਦੇ ਵਿੱਚ ਵੀ ਗੁਰਦੁਆਰੇ ਦੇ ਵਿੱਚ ਖੰਡਾ ਚਮਕ ਦੇਖ ਕੇ ਪਤਾ ਕਾਹਤੇ ਰਿਹਾ?
ਹਾਂ
ਉਹ ਸਾਹਮਣੇ ਆਹ ਇੱਧਰ ਸੂਰਜ ਚੜ੍ਹ ਰਿਹਾ, ਸੂਰਜ ਸਿੱਧਾ ਪੈ ਰਿਹਾ ਖੰਡੇ ਪਰ ਤੇ।
ਹੂੰ ਉਹ ਸਿੱਧਾ ਬੰਦਾ ਘੁੰਮਦਾ ਹੋਣਾ ਇਹ ਨਾ
ਆਹ ਅੱਖ ਨਹੀਂ ਵੱਜਣ ਲੱਗਦੀ ਹੈਗੀ ਖੰਡੇ ਪਰ ਨੂੰ, ਹਨਾ?
ਬਹੁਤ ਵਧੀਆ। ਮੈਂ ਕਹਿੰਦਾ ਲਾਇਆ ਵੀ ਇਕੱਲੇ ਇਹਨਾਂ ਨੇ, ਇਕੱਲੇ ਲੱਗਦਾ ਲਾਇਆ ਵਾ, ਚੱਲਦਾ ਤਾਂ ਕੰਮ ਇਹਦਾ।
ਹੈਂ, ਹਾਂ, ਕੱਲੇ ਲਾਇਆ ਆਪਾਂ ਪਰਸੋਂ ਹੀ ਦੇਖਦੇ ਤੇ
ਦੇਖ ਲਿਆ ਕਿ ਸਿਆੜਾ ਪਰ ਕਿਆ ਕਹਿੰਦੀ ਮੱਕੀ।
ਹੋ ਜਾਣੀ ਯਾਰ।
ਹੈਂ ਉਹ ਤਾਂ ਜਾਣੀ ਹੈ।
ਹਾਂ, ਇੰਨਾ ਸ਼ੁਕਰ ਕਰ ਤੂੰ ਵੀ ਜਵੀ ਇੱਕ ਦਿਨ ਨਿਬੜ ਗਈ ਐ ਨਾ, ਹਨਾ?
ਹੈਂ ਜਬੀ ਤਾਂ ਬਹੁਤ ਵਧੀਆ ਹੋਇਆ।
ਠੀਕ ਨੀ? ਹੁਣ ਆਏ ਦੇਖ ਕੇ ਦੇਖ ਕੇ ਐਂ ਲੱਗਦਾ ਵੀ ਜਵੀ ਵਾਲਾ ਕੰਮ ਲੋਟ ਹੈ।
ਪਰਸੋਂ ਉਰੇ ਜਵੀ ਖੜੀ ਤੀ ਇਸ ਟਾਈਮ, ਇਸ ਟਾਈਮ ਪਰਸੋਂ ਜਵੀ ਖੜੀ ਤੀ।
ਆਹ। ਹੂੰ,
ਫਿਰ ਜਿਹੜਾ ਨੌ ਸਾਢੇ ਕੁ ਨੌ ਵੱਢਣ ਆਇਆ ਉਹ।
ਕੋਈ ਜਾਨਵਰਾਂ ਖਾਤਰ ਵੀ ਦਾਣਾ ਛੱਡ ਦੋ ਚੱਕਣ ਨੂੰ।
ਜਾਨਵਰਾਂ ਨਾਲ ਨਾ ਬਹੁਤ ਟੋਲ ਨੇ।
ਲੈ ਆ ਲੈ, ਸਾਰੇ ਹੀ ਤਾਂ ਦੱਬੀ ਜਾਂਦਾ ਤੂੰ।
ਹਾਂ ਲੈ ਯਾਰ ਜਿਹੜੀ ਚੀਜ਼ ਸਾਹਮਣੇ ਆਪਣੇ ਹੱਥੀ ਤੇ ਫੇਰ ਨਹੀਂ ਦੇਖ ਹੁੰਦਾ ਹੈਗਾ, ਜਿਹੜੀ ਚੀਜ਼ ਸਾਹਮਣੇ ਦੇ ਫੇਰ ਜਾਂਦਾ ਜਾਂਦਾ ਬੰਦਾ ਹੱਥ ਮਾਰੀ ਜਾਂਦਾ।
ਮਾੜਾ ਮੋਟਾ ਛੱਡ ਦੇ, ਲਸਣ ਮਾੜਾ ਰਹਿ ਗਿਆ।
ਲਸਣ ਦਾ ਸਾਡਾ ਇੰਨਾ ਸੋ ਵੀ ਹੋ ਗਿਆ।
ਹੂੰ,
ਇਹਦਾ ਪਾਣੀ ਨਾ ਮਾਰਦਾ
ਗਾਹਾਂ ਨੂੰ ਇਹ ਵੀ ਵੱਟਾਂ ਪਰੇ ਆਊਗਾ। ਹੈਂ, ਠੀਕ ਨੀ?
ਮੈਂ ਤਾਂ ਲਾਉਣਾ ਹੀ ਵੱਟਾਂ, ਜਾਂ ਤੈਨੂੰ ਸਲਾਹ ਦਿੱਤੀ ਮੈਂ।
ਹਾਂ ਹਾਂ, ਲਾਤਾ ਤਾਂ ਗਿਆ।
ਹੂੰ ਤੇਰਾ ਹੁਣ ਵੱਟਾਂ ਠੀਕ ਹੈਗੀ ਆ।
ਹੂੰ
ਇਹ ਸਾਰਾ ਖਰਾਬ ਹੋ ਗਿਆ ਜ਼ਿਆਦਾ। ਤੇਰੇ ਸਾਹਮਣੇ ਦੋ ਵਾਰ ਸਰੋਂ ਮਾਰਤੀ ਪਾਣੀ। ਇਹਦਾ ਇੰਨਾ ਕੁ ਸੀ ਵੀ ਡੌਲ ਡੂਲ ਲਾ ਕੇ ਕੱਢਦੇ ਰਹੇ ਆ, ਫੇਰ ਰਸਕੇ ਵਿੱਚ ਆਈ ਜਾਂਦਾ ਦਾ ਵੀ ਉਹ ਜਿਹਾ ਨਹੀਂ ਕੰਮ ਬਣੇ ਲਸਣ ਦਾ।
ਹਾਂ। ਹੂੰ, ਸਹੀ ਗੱਲ ਹੈ।
ਇੱਕ ਹੁਣ ਜਦ ਛੱਡਾ ਲੱਗੀ ਗਿਆ, ਹੁਣ ਸੰਘਣਾ ਲੱਗਦਾ ਬਹੁਤ। ਪਰ ਆਪਾਂ ਨੂੰ ਕਿੱਥੇ ਦੇਖਿਆ ਦਾ ਲਸਣ
ਹੁਣ ਸੰਗਣਾ ਉਹ ਭੈਣੀ ਉਹ ਉੱਥੇ ਜਦ ਜਾਂਦੇ ਤੇ ਆਪਾਂ ਉੱਥੇ ਨੂੰ ਗਏ ਉਦੋਂ ਚਟੀਆਂ ਲੈ ਕੇ।
ਹਾਂ ਭੈਣੀ ਦੇਖਿਆ ਜਗ੍ਹਾ ਦਾ ਕਿਹਾ ਨਾਲ।
ਲਸਣ ਦੇਖ ਲੈ, ਆ ਗੁੱਠੇ ਤੇ ਵੀ ਡੁੱਡੀ ਮੋਟੀ ਉਹ ਹੈ ਬਾਈ।
ਹਾਂ, ਬਹੁਤ ਨਾਲ ਤਕੜਾ ਦਾ ਐਨ।
ਸੱਚੀ ਦੱਸਾਂ ਤੈਨੂੰ, ਲਸਣ ਵਾਲੇ ਦੇ ਵਿੱਚ ਐਂ ਦੱਸਦੇ ਕਹਿੰਦੇ ਟਰਾਲੀ ਵੀ ਕਹਿੰਦੇ ਅੱਧੀ ਦੇਸੀ ਰੇਹ ਦੀ ਪਾ ਸਕਦੇ ਆ ਤੁਸੀਂ।
ਨਹੀਂ ਚਾਹੀਦੀ ਯਾਰ, ਪਰ ਅਸੀਂ ਤਾਂ ਹੁਣ ਦੇਸੀ ਦੇ ਤਾਂ ਬਥੇਰਾ ਪਾਇਆ ਵੀ ਅਸੀਂ ਮੀਂਹ ਕਰਕੇ ਥੋੜਾ ਪਾਣੀ ਖੜਨ ਕਰਕੇ ਛੱਡ ਡੈਡੀ ਨੂੰ ਸੁਣਿਆ ਹੈਗਾ
ਹਾਂ ਠੀਕ ਨੀ। ਲੋ ਬਾਈ ਇੱਧਰ ਤਾਇਆ ਜੀ ਨੂੰ ਮਿਲੋ। ਡੈਡੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂ ਲੋ ਬਾਈ ਤਾਇਆ ਵੀ ਲੱਗਿਆ ਕੰਮ ਆ। ਸੋਏ ਸੋਏ ਵਿੱਚੇ ਕਰਤੇ ਲੋਟ ਅੱਧੇ
ਵਿੱਚ ਦਾ ਟਰੈਕਟਰ ਵਿੱਚ ਜਿੰਨੇ ਕਾ ਗਏ ਲਪੇਟੇ 'ਚ ਖਿੱਚੇ ਦਾ
ਹੈਂ। ਹਾਂ ਬਾਈ ਆ ਸੋਏ ਦੇਖੋ, ਆਹਾ ਸੁਬਾ ਸੁਬਾ।
ਅੱਗੇ ਬਰਸੀਨ ਚ ਹੁੰਦੇ ਤੇ ਬਚਦੇ ਨਹੀਂ ਤੇ ਹੈਗੇ।
ਹੂੰ ਹੁਣ ਸਾਈਡ ਪਰ ਰਹਿ ਗਏ।
ਐਤਕੀ ਥੋੜੇ ਸਾਈਡ ਪਰ ਹੈ।
ਹਾਂ ਚੱਲੀ ਜਾਣਾ।
ਹਰੇਕ ਚੀਜ਼ ਦੀ ਆਪਣੀ ਆਪਣੀ ਜਗ੍ਹਾ ਲੋਚ ਹੁੰਦੀ ਹੈ।
ਲੈ ਬਾਈ ਮੌਸਮ ਇੱਧਰ ਹੁਣ ਖੁੱਲ ਗਿਆ ਬਾਈ ਮੌਸਮ ਵੀ।
ਹੁਣ ਤਾਂ ਮੌਸਮ ਖੁੱਲ ਗਿਆ,
ਹਾਂ ਇੱਕ ਉਹ ਸਿਸਟਮ ਦੇਖੋ ਬਾਈ ਇੱਧਰ ਵਕੀਰਾਂ ਦਾ ਆ ਗਿਆ ਬਰਸੀਨ। ਆ ਬੂਟੇ ਬੀਜ ਖਾਤਰ ਇੱਕਣਾ ਹੀ ਛੱਡਦੇ ਆ। ਇਹ ਕਰਦੇ ਆ ਪੁਰਾਣਾ ਕੰਮ ਹੈਂ, ਬਹੁਤ ਔਖਾ ਹੈ ਨਾ।
ਬਹੁਤ ਔਖਾ ਵੱਢਣਾ ਇਹਦੇ ਵਿੱਚ।
ਹਾਂ ਬੂਟੇ ਛੱਡਣੇ ਜਿਹੜੇ।
ਅਸੀਂ ਕਰਕੇ ਛੱਡ ਤੇ ਕੰਮ।
ਹਾਂ ਅਸੀਂ ਜ਼ਿਆਦਾ ਕਰਿਆ, ਤੈਂ ਘੱਟ ਕਰਿਆ ਹਲੇ।
ਹਾਂ
ਆਹ ਦੇਖੋ ਬਾਈ ਨਵੀਂ ਆਈਟਮ ਲਾ ਕੇ ਪਿਆਜ਼ ਲਾਏ ਪਏ ਹੈ। ਇੱਕ ਬੱਟ ਢਾਤੀ, ਇਹ ਕਿਆ ਕਰਿਆ ਖਾਲਤੀ।
ਨਹੀਂ, ਇਹ ਥੋੜਾ ਜਿਹਾ ਖਾਲ ਕਹਿੰਦੇ ਛੱਡੀ ਵੀ ਦੀ ਜਗ੍ਹਾ ਲਸਣ ਦੀ, ਉਹ ਹਿੱਲੀ ਜਿਹੀ ਬਣਾਈ ਵੀ ਦੀ ਮਾ ਖਾਲ ਦਾ ਪਾਣੀ ਪੂਣੀ ਚੋਣੇ ਤੇ ਲਸਣ ਦੇ ਨੂੰ ਉਹ ਫਿਰ ਹੁਣ ਇੱਧਰ ਕੰਮ ਆ ਗਈ।
ਹਾਂ ਅੱਛਾ ਠੀਕ। ਹੂੰ ਆ ਲਓ ਚਲੋ ਬਾਈ ਚੱਲ ਰਿਹਾ ਕੰਮ, ਮਿਲਦੇ ਤੁਹਾਨੂੰ। ਲੋ ਬਾਈ ਮੋਟਰ ਵੀ ਚਲਾਤੀ ਤੇ ਉਧਰ ਉਹ ਸਾਹਮਣੇ ਬਾਪੂ ਲਸਣ ਨੂੰ ਪਾਣੀ ਲਾਉਣਾ ਜੀ। ਸਿਰਫ ਪੰਜੇ ਮਿੰਟ ਮੋਟਰ ਚੱਲਣੀ ਆ ਬਸ। ਉਹ ਕਹਿੰਦੇ ਉੱਥੇ ਤੇ ਮੈਂ ਹੱਥ ਖੜਾ ਕਰ ਦੇਣਾ ਵੀ ਜਦ ਬੰਦ ਕਰਨੀ ਹੈ ਦੱਸ ਦੇ, ਦੱਸ ਦੂੰਗਾ ਵੀ ਬੰਦ ਕਰ ਦੀ। ਆ ਲਓ ਮੋਟਰ ਦਾ ਬਾਈ ਪਾਣੀ ਬੰਬਾ। ਚਲੋ ਆਹ ਛਟੀਆਂ ਬਾਈ ਜਿਹੜੀਆਂ ਬਚ ਕੇ ਆਈਆਂ ਵੀ ਆ ਜਲੰਧਰ ਵਾਲਿਆਂ ਦੀਆਂ। ਉਹ ਦੇਖੋ ਸਾਹਮਣੇ ਹੁਣ ਉਹਨੇ ਚਲੋ ਪੰਜ ਸੱਤ ਮਿੰਟ ਤਾਂ ਚੱਲਣੀ ਆ ਕਿਉਂਕਿ ਪਾਈਪ ਲਾਈਨ ਵੀ ਖਾਲੀ ਆ ਹਲੇ। ਇੱਕ ਬਿਸਵੇ ਭਰਨ ਨੂੰ ਤੁਹਾਨੂੰ ਪਤਾ ਹੈ ਮੋਟਰ ਨੇ ਕਿੰਨਾ ਕੁ ਟਾਈਮ ਲਾਉਣਾ। ਪਾਣੀ ਐਨ ਖੁੱਲ੍ਹਾ ਡੁੱਲਾ ਬਾਈ। ਆਹ ਦੇਖੋ ਪਾਣੀ ਪਹੁੰਚਿਆ ਨਹੀਂ ਹੈਗਾ ਹਲੇ ਉੱਥੇ ਮੈਨੂੰ ਲੱਗਦੀ। ਪਾਈਪਲਾਈਨ 'ਚ ਖਾਸੀ ਭਰ ਹੋਣੀ ਜੀ ਪਾਈਪਲਾਈਨ। ਪਹਿਲਾਂ ਪੰਜ ਕਿੱਲਿਆਂ ਦੀ ਪਾਈਪਲਾਈਨ ਭਰ ਹੋਊਗੀ, ਫਿਰ ਪਾਣੀ ਨਿਕਲਣਾ ਨੱਕੇ 'ਚੋਂ। ਲੈ ਬਾਈ ਫੁੱਲ ਭਰ ਗਿਆ ਚਬੱਚਾ ਤੇ ਉੱਧਰ ਨੱਕਾ ਕਰਿਆ ਵਾ ਟੈਟ ਬਾਪੂ ਨੇ ਵੀ ਹੁਣ ਪਾਣੀ ਥੋੜ੍ਹਾ ਜਿਹਾ ਕਹਿੰਦਾ ਹੁਣ ਸਿਰੇ ਪਹੁੰਚ ਗਿਆ ਵੀ ਹੌਲੀ ਹੌਲੀ ਲਾਉਂਦੇ ਆ, ਚੱਲਦੇ ਆ ਕੋਲ ਨੂੰ ਕਿਆ ਕਹਿੰਦਾ। ਲੈ ਬਾਈ ਇੱਧਰ ਤਾਰ ਲਾਉਣੀ ਪਈ ਮਲਕੀਤ ਬਾਈ ਨੂੰ। ਬਰਸੀਨ ਦਾ ਜਿਹੜਾ ਗਏ ਨੇ ਕਰਿਆ ਵਾ ਤਾਂ ਖਾਸਾ ਨੁਕਸਾਨ, ਚਲੋ ਬਚਾਉਣੀ ਪੈਂਦੀ ਆ ਫਸਲ। ਤੇ ਆਹ ਪਿੰਡ ਵਾਲੀ ਕਣਕ ਆਪਣੀ ਯਾਰ ਇੱਕੇ ਮਿੰਟ ਲੱਗਦਾ ਬਾਈ ਜਾਣ ਨੂੰ। ਮੋਟਰ ਤੇ ਕੀਲੇ ਦੀ ਉਹ ਵੱਟ ਹੈ ਜਿਹੜੀ ਲਸਣ ਨੂੰ ਹੈ ਪਹੁੰਚਣ ਤੱਕ, ਇਹ ਜਾਨ ਮਾਲ ਦਾ ਖੇਤ ਆ ਜਾਂਦਾ। ਆਹ ਦੇਖੋ ਬਾਈ ਗੁੱਲੀ ਡੰਡਾ ਲੈ, ਫਿਰ ਕਹਿੰਦੇ ਵੀ ਦਿਖਦਾ ਨਹੀਂ। ਆਹ ਲਓ, ਇਹਨੇ ਸਪਰੇਅ ਨਹੀਂ ਕਰੀ ਪਤੰਦਰ ਨੇ, ਆਇਓ ਟਾਈਮ ਜਿਹਾ ਡੰਗਾਤਾ, ਟੁੱਟੀ ਫੁੱਟੀ ਸਪਰੇਅ ਕਰਤੀ ਇੱਕ, ਜੇ ਕਰਦਾ ਵਧੀਆ। ਆ ਲਓ, ਮੋਟਰ ਬੰਦ ਤੋਂ ਬਾਅਦ ਹੁਣ ਤੱਕ ਪਾਣੀ ਚੱਲਦਾ। ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹੌਲੀ ਹੌਲੀ ਛੱਡਿਆ ਪਾਣੀ ਹੈ।
ਉਹ ਤਾਂ ਭਰ ਗਿਆ ਸੀ।
ਠੀਕ ਹੈ। ਆ ਲਓ ਦੇਖੋ ਬਾਈ ਕਿੱਥੇ ਤੇ ਮੋਟਰ ਬੰਦ ਕਰਕੇ ਹੁਣ ਪਾਣੀ ਹਟਿਆ ਹੁਣ ਤੇ। ਚਲੋ ਪਹੁੰਚ ਗਿਆ ਸਿਰੇ ਪਾਣੀ ਐਨ। ਆਹ ਲਓ ਜੀ ਆਪਣੀ ਕਣਕ ਪਿੰਡ ਵਾਲੀ, ਦੇਖੋ ਦੱਸੋ ਵੀ ਹੈ ਗੁੱਲੀ ਡੰਡਾ, ਤੁਹਾਨੂੰ ਦੇਖਣ ਨਾਲੇ ਪਤਾ ਲੱਗ ਜਾਣਾ। ਕੋਈ ਮਾੜਾ ਮੋਟਾ ਡੱਕਾ ਜੇ। ਉਹ ਉਧਰ ਫੁੱਲੇ ਫੁੱਲ ਦੇਖੋ ਉੱਪਰ। ਚਲੋ ਚੱਲ ਰਿਹਾ ਕੰਮ। ਆ ਲਓ, ਲਿਆਓ ਦੇ ਦਿਓ ਚਾਬੀ।
ਬੰਦ ਕਰ ਦੂੰ ਨੱਕਾ ਬੰਦ ਕਰ ਦੂੰ।
ਹੈਂ? ਕਰ ਦਿਓ ਜੀ, ਕਰ ਦਿਓ, ਹੱਥ ਨਾਲੇ ਕਰ ਦਿਓ, ਆਪਾਂ ਨੂੰ ਪਾਣੀ ਲੱਗ ਜਾਣਾ ਪੰਜ ਚਾਰ ਦਿਨ ਚ ਫੇਰ। ਚਲ ਲਿਆਓ, ਕਹੀ ਵੀ ਲੈ ਜਾਵਾਂ। ਲਓ ਜੀ, ਦੋ ਹਥਿਆਰ ਆਪਣੇ। ਚਲੋ।